ਪਟਿਆਲਾ ਦੇ ਬੱਸ ਸਟੈਂਡ ਤੇ ਤਲਵਾਰਾਂ ਚੱਲੀਆਂ ਨੇ। ਜੀ ਹਾਂ, ਤਲਵਾਰਾਂ ਚੱਲਣ ਤੇ ਝਗੜੇ ਦਾ ਮੁੱਖ ਕਾਰਨ ਸਮੋਸੇ ਦੱਸੇ ਜਾ ਰਹੇ ਨੇ। ਦਰਅਸਲ ਸਮੋਸੇ ਵਾਲੀ ਦੁਕਾਨ ਤੇ ਕੁਝ ਨੌਜਵਾਨਾਂ ਵੱਲੋਂ ਸਮੋਸੇ ਮੰਗਾਏ ਗਏ ਤੇ ਜਦ ਦੁਕਾਨਦਾਰਾਂ ਨੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਤਾਂ ਨੌਜਵਾਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਦੁਕਾਨਦਾਰ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ। ਇਹ ਪੀੜਤ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਹੈ। ਹਮਲੇ ਦੌਰਾਨ ਤਿੰਨ ਸ਼ਖਸ ਤੇ ਇੱਕ ਔਰਤ ਜ਼ਖਮੀ ਦੱਸੀ ਜਾ ਰਹੀ ਹੈ। ਪੁਲਿਸ ਅਧਿਕਾਰੀ ਵੀ ਇਸ ਦੌਰਾਨ ਮੌਕੇ ਤੇ ਪਹੁੰਚਦੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸੀਸੀਟੀਵੀ ਖੰਗਾਲ ਰਹੇ ਹਾਂ ਤੇ ਮਾਮਲੇ ਦੀ ਜਾਂਚ ਵੀ ਤੇਜ਼ੀ ਨਾਲ ਕਰ ਰਹੇ ਹਾਂ।
भाई कोई गल नहीं हुई थी। इन्होंने कहा 4 प्लेट समोसे लगाओ। शंकर नाम मेरा और ही जाइए और अपने ऋषि कॉलोनी और ही खड़े थी और बस अड्डे खड़े थी। ये गल हुई, 4 प्लेट समोसे लगवाए इन्होंने। भाई ਅਸੀਂ ਗਰਮ ਗਰਮ ਸਮੋਸੇ ਲਗਾ दिए। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ। ਮੈਂ ਕੋਈ ਨਹੀਂ ਭਾਈ ਜਾਓ ਤੁਸੀਂ। ਇਤਨੀ ਗੇਟ ਮੈਂ ਭੈਣ ਚੋ ਮੈਨੂੰ ਕਾਲਾ ਪਕੜ ਕੇ ਉਹਨਾਂ ਨੂੰ ਗੇੜ ਕੇ ਮੈਨੂੰ ਕੁੱਟਣ ਲੱਗੇ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਹੱਥੇ ਜੀ 7-8 ਬੰਦੇ ਸੀ। ਹਾਂ ਜੀ, ਤਲਵਾਰਾਂ ਅਸੀਂ ਮੁਲਾਜ਼ਮ ਨੂੰ ਫੜਾਈ ਹੈ ਤਲਵਾਰਾਂ ਖੋ ਕੇ। ਇਹ ਜੀ ਇਸ ਟਾਈਮ 5 ਬੰਦੇ ਤੇ ਬਾਕੀ 3 ਬੰਦੇ ਕੁੱਟ ਕੁਟਾ ਕੇ ਭੱਜ ਗਏ ਸੀ। ਇਹ ਕभी ਨਹੀਂ ਆਏ ਜੀ ਸਾਡੇ ਕੋਲ। ਭਾਈ ਅਸੀਂ ਇਹਨੂੰ ਸੀਧਾ ਜੇਲ੍ਹ ਭੇਜਣਾ ਚਾਹੀਏ ਜੀ। ਇਹ ਐਸੇ ਬੰਦੇ ਨੂੰ ਛੱਡਣਾ ਚਾਹੀਏ ਜੀ। ਹਾਂ ਜੀ, ਆ ਗਈ ਜੀ। ਅਸੀਂ ਮੁਲਾਜ਼ਮ ਬੰਦੇ ਨੂੰ ਖੁਦ ਬੁਲਾਇਆ ਸੀ। ਅਸੀਂ ਹੈ ਜੀ 4 ਬੰਦੇ। ਤਲਵਾਰਾਂ ਮਾਰੀਆਂ ਜੀ, ਛੁਰੇ ਮਾਰੇ, ਤਲਵਾਰਾਂ ਮਾਰੀਆਂ ਜੀ। ਆਹ ਦੇਖੋ ਤਲਵਾਰਾਂ ਮਾਰੀਆਂ, ਆਹ ਇੱਧਰ ਵੀ ਮਾਰੀ ਹੈ, ਸਾਡੇ ਵੀ ਮਾਰੀ ਹੈ, ਆਹ ਮੁੰਡੇ ਵੀ ਮਾਰੀ ਹੈ, ਔਰ ਮੈਡਮ ਕੇ ਵੀ ਮਾਰੀ ਹੈ। ਔਰ ਮੈਡਮ ਬਾਹਰ ਖੜੀ ਹੈ ਜੀ।
ਕੀ ਮਾਮਲਾ ਕੀ ਹੈ ਜਿਹੜਾ ਜ਼ਖਮੀ ਹੋਇਆ?
ਇਹ ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਕੋਈ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ।
ਕੋਈ ਲੜਾਈ ਝਗੜਾ ਜਾਂ ਕੁਝ ਕਿਰਪਾਨਾਂ ਵਗੈਰਾ ਵੀ ਚੱਲੀਆਂ ਕਹਿੰਦੇ?
ਹਾਲੇ ਪੜਤਾਲ ਕਰਦੇ ਹਾਂ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ ਤੁਹਾਨੂੰ ਦੱਸ ਦਾਂਗੇ।
ਕਿੰਨੇ ਲੋਕ ਸੀ, ਕੁਝ ਜਾਣਕਾਰੀ ਵਿੱਚ ਪਤਾ ਲੱਗਾ?
ਇਹਨਾਂ ਦੇ ਦੱਸਿਆ ਹਾਲੇ ਸਾਨੂੰ ਉਹਦਾ ਕਲੀਅਰ ਨਹੀਂ ਹੈ, ਕੈਮਰੇ ਦੇਖਦੇ ਹਾਂ, ਕੈਮਰੇ 'ਚ ਫਿਰ ਪਤਾ ਲੱਗੇਗਾ ਜਿਵੇਂ ਉਵੇਂ ਅਸੀਂ ਤੁਹਾਨੂੰ ਦੱਸ ਦਾਂਗੇ।
ਟੋਟਲ ਕਿੰਨੇ ਲੋਕ ਜ਼ਖਮੀ ਹੈ ਜੀ ਇਹ?
ਇਹ ਟੋਟਲ ਹਾਲੇ 3 ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ।
ਹਾਂ, 3 ਬੰਦੇ ਲੱਗੇ।
ਇਸਮੇਂ ਲੇਡੀਜ਼ ਵੀ ਹੈਗੀ ਹੈ ਵਿੱਚ ਕੋਈ?
ਲੇਡੀਜ਼ ਦਾ ਕਹਿ ਰਹੇ ਨੇ ਲੱਗੀ ਆ ਮਾੜੀ ਮੋਟੀ, ਪਰ ਮਾੜੀ ਮੋਟੀ ਆ ਕੋਈ ਜੇ ਹੈਗੀ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਬਾਈ ਨੂੰ?
ਦੇਖਦੇ ਹਾਂ ਜੀ, ਕਰ ਰਹੇ ਹਾਂ, ਫਿਰ ਕਰਕੇ ਜਿਵੇਂ ਹੋਏਗਾ ਕਾਨੂੰਨ ਤੋਂ ਦੇਖਣੀ ਹੈ ਜੀ ਹਲੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਰ?